Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂ ਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ 1000 ਬੰਦੇ ਦਾ ਖੂਨ ਡੁੱਲਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ, ਕੱਢ ਲਿਓ। ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ। ਤੁਸੀਂ 10-10 ਸਾਲ ਕੀ, ਤੁਸੀਂ 20-20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ, ਕੀ ਕਰਤਾ ਤੁਸੀਂ? ਚਿੱਟਾ ਹੀ ਫੈਲਾਇਆ ਤੁਸੀਂ। ਚਿੱਟੇ 'ਚ ਨਾ ਬੋਲਦਾ ਜੀ ਟੀਵੀ ਤੇ। ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖਿਆ ਕਦੇ? ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂ ਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ 1000 ਬੰਦੇ ਦਾ ਖੂਨ ਡੁੱਲਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਦਿਓ ਜਵਾਬ। ਬਾਅਦ 'ਚ ਜਨਰਲ ਡਾਇਰ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਸੀ। ਮਾਫ ਕਰਤਾ, ਮਤਲਬ ਸਰੋਪਾ ਦਵਾਤਾ ਜਨਰਲ ਡਾਇਰ ਨੂੰ। ਜਨਰਲ ਡਾਇਰ ਕਹਿੰਦਾ ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ, ਕੱਢ ਲਿਓ। ਜੇ ਮੈਂ ਪੋਤੜੇ ਫਰੋਲਣ ਲੱਗ ਗਿਆ, ਫਿਰ ਕਹਿੰਦੇ ਐਂ ਬੋਲਦਾ, ਨਿੱਜੀ ਬੋਲਦਾ, ਫਲਾਨਾ ਬੋਲਦਾ ਹੈ। ਤੁਹਾਡੇ ਕੋਲ ਕੰਮ ਹੀ ਇਹੀ ਰਹਿ ਗਿਆ ਬਸ, ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ। ਤੁਸੀਂ 10-10 ਸਾਲ ਕੀ, ਤੁਸੀਂ 20-20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ, ਕੀ ਕਰਤਾ ਤੁਸੀਂ? ਚਿੱਟਾ ਹੀ ਫੈਲਾਇਆ ਤੁਸੀਂ। ਚਿੱਟੇ 'ਚ ਨਾ ਬੋਲਦਾ ਜੀ। ਘਰਾਂ ਦੇ ਘਰ ਬਰਬਾਦ ਕਰਕੇ ਰੱਖਤੇ। ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਲੱਖਾਂ ਘਰਾਂ ਚਿੱਟੇ ਰੰਗ ਦੇ ਸੱਥਰ ਵਿਛਾਤੇ। ਸੋ ਇਹਨਾਂ ਨੇ ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।